ਹਰ ਹਰ ਮਹਾਦੇਵ। Arth TV Punjab ਤੇ ਇੱਕ ਵਾਰ ਫਿਰ ਤੁਹਾਡਾ ਸਵਾਗਤ ਹੈ ਦੋਸਤੋ। ਹੁਣ ਤੁਹਾਨੂੰ ਅਸੀਂ ਦਰਸ਼ਨ ਕਰਾਉਣ ਜਾ ਰਹੇ ਹਾਂ ਉਸ ਅਸਥਾਨ ਦੇ ਜਿੱਥੇ ਭਗਵਾਨ ਸ਼੍ਰੀ ਕ੍ਰਿਸ਼ਨ ਜੀ, ਸੁਦਾਮਾ ਜੀ ਤੇ ਬਲਰਾਮ ਜੀ ਨੇ ਆਪਣੀ ਮੁੱਢਲੀ ਸਿੱਖਿਆ ਲਿੱਤੀ ਸੀ, ਮਤਲਬ ਗੁਰੂਕੁਲ ਸੀ ਉਹਨਾਂ ਦਾ। ਇੱਥੇ ਉਹਨਾਂ ਨੇ ਜਿੰਨੀ ਵੀ ਸਿੱਖਿਆ ਇੱਥੇ ਗ੍ਰਹਿਣ ਕੀਤੀ ਸੀ। ਸਾਹਮਣੇ ਉਹਨਾਂ ਦਾ ਉਹ ਸਥਲ ਹੈ ਜਿੱਥੇ ਉਹ ਤਪੱਸਿਆ ਕਰਦੇ ਸੀ ਤੇ ਨਾਲ ਨਾਲ ਐਜੂਕੇਸ਼ਨ ਹਾਸਿਲ ਕਰਦੇ ਸੀ, ਵਿੱਦਿਆ ਹਾਸਲ ਕਰਦੇ ਸੀ।
ਹੁਣ ਤੁਹਾਨੂੰ ਦਰਸ਼ਨ ਕਰਾ ਰਹੇ ਹਾਂ ਸੰਦੀਪਨੀ ਆਸ਼ਰਮ ਦੇ, ਜਿੱਥੇ ਭਗਵਾਨ ਸ਼੍ਰੀ ਕ੍ਰਿਸ਼ਨ, ਸੁਦਾਮਾ ਅਤੇ ਬਲਰਾਮ ਜੀ ਨੇ ਆਪਣੀ ਸਿੱਖਿਆ ਪ੍ਰਾਪਤ ਕੀਤੀ। ਇਹ ਅਸਥਾਨ ਮਹਾਭਾਰਤ ਕਾਲ ਤੋਂ ਵਿੱਦਿਆ ਦਾ ਕੇਂਦਰ ਸੀ। ਇੱਥੇ ਦੇਸ਼ ਭਰ ਤੋਂ ਆ ਕੇ ਵਿਦਿਆਰਥੀ ਸਿੱਖਿਆ ਲੈਂਦੇ ਸੀ। ਸੋ ਉਸੇ ਦੇ ਤਹਿਤ ਭਗਵਾਨ ਸ਼੍ਰੀ ਕ੍ਰਿਸ਼ਨ, ਬਲਰਾਮ ਜੀ ਅਤੇ ਸੁਦਾਮਾ ਜੀ ਵੀ ਇਸ ਅਸਥਾਨ ਦੇ ਉੱਤੇ ਸਿੱਖਿਆ ਲੈਂਦੇ ਸੀ। ਉਸ ਵਕਤ ਭਗਵਾਨ ਸ਼੍ਰੀ ਕ੍ਰਿਸ਼ਨ ਆਪਣੀ ਪੱਟੀਆਂ, ਜਿਨ੍ਹਾਂ ਨੂੰ ਪੰਜਾਬੀ ਦੇ ਵਿੱਚ ਫੱਟੀਆਂ ਕਹਿ ਦਿੰਦੇ ਆ, ਉਹਨਾਂ ਤੋਂ ਅਕਸ਼ਰ ਮਿਟਾਉਂਦੇ ਹੁੰਦੇ ਸੀ। ਇਸ ਲਈ ਇਸ ਅਸਥਾਨ ਨੂੰ ਅੰਤਪਾੜ ਵੀ ਕਿਹਾ ਜਾਂਦਾ ਹੈ। ਸੋ ਤੁਹਾਨੂੰ ਦਰਸ਼ਨ ਕਰਵਾ ਰਹੇ ਹਾਂ ਉਸ ਅਸਥਾਨ ਦੇ ਜਿੱਥੇ ਕਿ ਕੁੰਡੇਸ਼ਵਰ ਮਹਾਦੇਵ ਮੰਦਿਰ ਵੀ ਹੈ, ਕਿਉਂਕਿ ਪਹਿਲਾਂ ਗੁਰੂਕੁਲ ਦੇ ਵਿੱਚ ਸਿੱਖਿਆ ਦੇ ਨਾਲ-ਨਾਲ ਹਰ ਤਰ੍ਹਾਂ ਦੀ ਸਿੱਖਿਆ ਦਿੱਤੀ ਜਾਂਦੀ ਸੀ, ਚਾਹੇ ਉਹ ਯੱਗ ਦੀ ਹੋਵੇ, ਪ੍ਰਾਰਥਨਾ ਦੀ ਹੋਵੇ, ਭਗਤੀ ਦੀ ਹੋਵੇ, ਰਾਜਨੀਤੀ ਦੀ ਹੋਵੇ, ਹਰ ਤਰ੍ਹਾਂ ਦੀ ਐਜੂਕੇਸ਼ਨ ਸਨਾਤਨ ਦੇ ਵਿੱਚ ਦਿੱਤੀ ਜਾਂਦੀ ਸੀ। ਇਸ ਅਸਥਾਨ ਦੇ ਉੱਤੇ ਵੀ ਭਗਵਾਨ ਸ਼੍ਰੀ ਕ੍ਰਿਸ਼ਨ, ਬਲਰਾਮ ਜੀ ਅਤੇ ਸੁਦਾਮਾ ਜੀ ਨੇ ਆਪਣੇ ਜੀਵਨ ਦੀ ਸਿੱਖਿਆ ਹਾਸਲ ਕੀਤੀ। ਇੱਥੇ ਉਹ ਮਿਊਜ਼ੀਅਮ ਵੀ ਬਣਿਆ ਹੋਇਆ ਹੈ ਜਿੱਥੇ ਉਹਨਾਂ ਦੀਆਂ ਚੌਦਾਂ ਸਿੱਖਿਆਵਾਂ ਦੇ ਵੱਖ-ਵੱਖ ਪ੍ਰਕਾਰ ਦੱਸੇ ਗਏ ਹਨ ਕਿ ਕਿਸ ਤਰ੍ਹਾਂ ਦੀਆਂ ਸਿੱਖਿਆਵਾਂ ਭਗਵਾਨ ਜੀ ਨੇ ਇੱਥੋਂ ਪ੍ਰਾਪਤ ਕੀਤੀਆਂ। ਇਸ ਥਾਂ ਦੇ ਉੱਤੇ ਤੁਸੀਂ ਜਿਸ ਤਰ੍ਹਾਂ ਹੀ ਅੰਦਰ ਪ੍ਰਵੇਸ਼ ਕਰਦੇ ਹੋ ਤਾਂ ਉੱਥੇ ਲੜੀਵਾਰ ਇੱਕ ਇੱਕ ਕਰਕੇ ਦੱਸਿਆ ਗਿਆ ਹੈ ਕਿ ਕਿਸ-ਕਿਸ ਐਜੂਕੇਸ਼ਨ ਦੇ ਮਹਾਰਤ ਹਾਸਲ ਕੀਤੀ ਭਗਵਾਨ ਸ਼੍ਰੀ ਕ੍ਰਿਸ਼ਨ ਨੇ। ਬੜੀ ਹੀ ਖੂਬਸੂਰਤ ਚਿੱਤਰਕਾਰੀ ਪੇਂਟਿੰਗ ਦੇ ਨਾਲ ਦਰਸਾਇਆ ਗਿਆ ਹੈ। ਇਸ ਕਮਰੇ ਦੇ ਵਿੱਚ ਜਿਸ ਤਰ੍ਹਾਂ ਹੀ ਤੁਸੀਂ ਵੜਦੇ ਹੋ, ਸਾਰੇ ਪਾਸੇ ਤੁਹਾਨੂੰ ਇੱਕ ਅਲੌਕਿਕ ਨਜ਼ਾਰਾ ਦਿਖਦਾ ਹੈ। ਇਸ ਛੱਤ ਨੂੰ ਤੁਸੀਂ ਜਿਸ ਤਰ੍ਹਾਂ ਮਰਜ਼ੀ ਦੇਖੋ, ਤੁਹਾਨੂੰ ਸਿੱਧੀ ਹੀ ਨਜ਼ਰ ਆਵੇਗੀ। ਉਸ ਤੋਂ ਬਾਅਦ ਸਫ਼ਰ ਸ਼ੁਰੂ ਹੁੰਦਾ ਹੈ ਭਗਵਾਨ ਸ਼੍ਰੀ ਕ੍ਰਿਸ਼ਨ ਜੀ ਦੀਆਂ ਚੌਦਾਂ ਸਿੱਖਿਆਵਾਂ ਦਾ ਕਿ ਉਹਨਾਂ ਨੇ ਕਿਹੜੀ-ਕਿਹੜੀ ਸਿੱਖਿਆ ਕਿਸ ਤਰ੍ਹਾਂ ਪ੍ਰਾਪਤ ਕੀਤੀ। ਇਸ ਚਿੱਤਰ ਦੇ ਵਿੱਚ ਲਿਖਿਆ ਗਿਆ ਹੈ ਕਿ ਉਹਨਾਂ ਵੱਲੋਂ ਕਿਹੜੀ-ਕਿਹੜੀ ਸਿੱਖਿਆ ਲਿੱਤੀ ਗਈ। ਜਿਸ ਤਰ੍ਹਾਂ ਕਿ ਇਹ ਤੁਸੀਂ ਦੇਖ ਰਹੇ ਹੋ, ਪੁਰਾਣ ਦੀ ਸਿੱਖਿਆ ਇਸ ਵਕਤ ਪੇਂਟਿੰਗ ਦੱਸ ਰਹੀ ਹੈ ਕਿ ਪੁਰਾਣ ਦੀ ਸਿੱਖਿਆ ਉਹਨਾਂ ਨੂੰ ਮਿਲੀ ਸੀ। ਇਸ ਤੋਂ ਇਲਾਵਾ ਵੱਖ-ਵੱਖ ਯੱਗ ਕਰਨ ਦੀ ਸਿੱਖਿਆ ਉਹਨਾਂ ਨੂੰ ਮਿਲੀ। ਇਸੇ ਤਰ੍ਹਾਂ ਉਹਨਾਂ ਨੂੰ ਗ੍ਰਹਿ ਨਕਸ਼ਤਰ ਪੜ੍ਹਨ ਦੀ ਸਿੱਖਿਆ ਮਿਲੀ, ਜੋਤਿਸ਼ ਵਿੱਦਿਆ ਦੀ ਸਿੱਖਿਆ ਮਿਲੀ, ਰਾਜਨੀਤੀ ਦੀ ਸਿੱਖਿਆ ਮਿਲੀ, ਸ਼ਸਤਰ ਦੀ ਸਿੱਖਿਆ ਮਿਲੀ। ਹਰ ਕਿਸਮ ਦੀ ਸਿੱਖਿਆ ਇੱਥੇ ਅਲੰਕਿਤ ਕੀਤੀ ਗਈ ਹੈ ਕਿ ਕਿਸ ਤਰ੍ਹਾਂ ਉਹਨਾਂ ਨੂੰ ਇਹ ਸਿੱਖਿਆ ਪ੍ਰਾਪਤ ਹੋਈ।
ਜਿਸ ਤਰ੍ਹਾਂ ਹੀ ਤੁਸੀਂ ਉਜੈਨ ਸ਼੍ਰੀ ਮਹਾਕਾਲ ਦੇ ਦਰਸ਼ਨ ਕਰਨ ਲਈ ਪਹੁੰਚਦੇ ਹੋ, ਮਹਾਕਾਲ ਦੇ ਦਰਸ਼ਨ ਤੋਂ ਬਾਅਦ ਤੁਹਾਨੂੰ ਆਟੋ ਰਿਕਸ਼ਾ ਦੇ ਵਿੱਚ ਵੱਖ-ਵੱਖ ਪੰਜ ਹੋਰ ਸਥਾਨਾਂ ਦੇ ਦਰਸ਼ਨ ਕਰਵਾਏ ਜਾਂਦੇ ਹਨ, ਜਿਸ ਦੇ ਵਿੱਚ ਦੂਸਰੇ ਨੰਬਰ ਤੇ ਇਹ ਸੰਦੀਪਨੀ ਆਸ਼ਰਮ ਆਉਂਦਾ ਹੈ, ਜੋ ਕਿ ਮਹਰਸ਼ੀ ਸੰਦੀਪਨੀ ਜੀ ਦੇ ਨਾਂ ਤੇ ਹੈ। ਉਹ ਇੱਥੇ ਦੇਸ਼ ਭਰ ਤੋਂ ਆਏ ਵਿਦਿਆਰਥੀਆਂ ਨੂੰ ਸਿੱਖਿਆ ਦਿੰਦੇ ਹੁੰਦੇ ਸਨ। ਤੇ ਉਸੇ ਤਹਿਤ ਭਗਵਾਨ ਸ਼੍ਰੀ ਕ੍ਰਿਸ਼ਨ, ਬਲਰਾਮ ਜੀ ਅਤੇ ਸੁਦਾਮਾ ਜੀ ਵੀ ਇੱਥੇ ਐਜੂਕੇਸ਼ਨ ਲੈਣ ਲਈ ਪਹੁੰਚੇ ਸੀ। ਉਹਨਾਂ ਨੇ ਆਪਣੇ ਬਚਪਨ ਦੀ ਸਿੱਖਿਆ ਇਸ ਆਸ਼ਰਮ ਦੇ ਵਿੱਚ ਰਹਿ ਕੇ ਪ੍ਰਾਪਤ ਕੀਤੀ। ਸੋ ਬੜੀ ਹੀ ਭਾਗਾਂ ਵਾਲੀ ਧਰਤੀ ਹੈ ਉਜੈਨ ਨਗਰੀ, ਜਿੱਥੇ ਕਿ ਲੋਕ ਆ ਕੇ ਮਹਾਕਾਲ ਦੇ ਦਰਸ਼ਨ ਕਰਦੇ ਨੇ। ਉਸ ਦੇ ਨਾਲ ਨਾਲ ਇਸ ਸਨਾਤਨ ਦੀ ਸਿਰਮੌਰ ਸੰਸਥਾ ਸੰਦੀਪਨੀ ਮਹਰਿਸ਼ੀ ਦੇ ਆਸ਼ਰਮ ਦੇ ਵੀ ਦਰਸ਼ਨ ਜ਼ਰੂਰ ਕਰਦੇ ਨੇ, ਕਿਉਂਕਿ ਇੱਥੇ ਭਗਵਾਨ ਸ਼੍ਰੀ ਕ੍ਰਿਸ਼ਨ ਨੇ ਆਪਣਾ ਬਚਪਨ ਬਿਤਾਇਆ ਤੇ ਐਜੂਕੇਸ਼ਨ ਹਾਸਲ ਕੀਤੀ। ਇਸ ਤੋਂ ਇਲਾਵਾ ਵੱਖ-ਵੱਖ ਧਾਮਾਂ ਦੇ ਹੋਰ ਵੀ ਦਰਸ਼ਨ ਹੋਣਗੇ। ਫਿਲਹਾਲ ਤੁਹਾਨੂੰ ਦਿਖਾ ਰਹੇ ਹਾਂ ਕਿ ਕਿਸ ਤਰ੍ਹਾਂ ਸਨਾਤਨ ਦੇ ਵਿੱਚ ਇੱਕ ਵੱਖਰੇ ਕਿਸਮ ਦੀ ਸਿੱਖਿਆ ਪ੍ਰਣਾਲੀ ਦਿੱਤੀ ਗਈ ਸੀ। ਉਸ ਸਿੱਖਿਆ ਪ੍ਰਣਾਲੀ ਨੂੰ ਹਰੇਕ ਵਿਦਿਆਰਥੀ ਅਰਜਿਤ ਕਰ ਸਕਦਾ ਸੀ, ਉਸ ਨੂੰ ਪੜ੍ਹ ਸਕਦਾ ਸੀ, ਉਸ ਨੂੰ ਸਿੱਖ ਸਕਦਾ ਸੀ। ਚੌਦਾਂ ਤਰ੍ਹਾਂ ਦੀਆਂ ਸਿੱਖਿਆਵਾਂ ਇਸ ਆਸ਼ਰਮ ਦੇ ਵਿੱਚ ਦਿੱਤੀਆਂ ਜਾਂਦੀਆਂ ਸਨ, ਜੋ ਕਿ ਭਗਵਾਨ ਸ਼੍ਰੀ ਕ੍ਰਿਸ਼ਨ ਜੀ, ਬਲਰਾਮ ਜੀ ਤੇ ਸੁਦਾਮਾ ਜੀ ਨੇ ਇੱਥੇ ਰਹਿ ਕੇ ਹਾਸਲ ਕੀਤੀਆਂ।